ਬਿਨ ਤੇਲ ਦੀਵਾ ਕਿਉ ਜਲੈ, ਦੀਵਾ ਕਿਉ ਜਲੈ, ਬਿਨ ਤੇਲ ਦੀਵਾ ਕਿਉ ਜਲੈ।
ਸੋ ਮੁਕਤਾ ਸੰਸਾਰ ਜੇ ਗੁਰ ਉਪਦੇਸਿਆ, ਤਿਸ ਕੀ ਗਈ ਬਲਾਏ ਮਿਟੇ ਅੰਧੇਸਿਆ। ਜਿਸ ਮਨੁੱਖ ਨੂੰ ਸਤਿਗੁਰੂ ਨੇ ਉਪਦੇਸ਼ ਦਿੱਤਾ ਹੈ ਤੇ ਉਹ ਜਗਤ ਵਿੱਚ ਰਹਿੰਦਾ ਹੋਇਆ ਹੀ ਮਾਇਆ ਦੇ ਬੰਧਨਾਂ ਤੋਂ ਆਜ਼ਾਦ ਹੈ, ਉਸ ਦੇ ਫਿਕਰ ਮਿਟ ਜਾਂਦੇ ਹਨ ਤੇ ਭਰਮ ਭਉ ਦੂਰ ਹੋ ਜਾਂਦਾ ਹੈ। ਤਿਸ ਕਾ ਦਰਸ਼ਨ ਦੇਖ ਜਗਤ ਨਿਹਾਲ ਹੋਏ, ਜਨ ਕੇ ਸੰਗ ਨਿਹਾਲ ਪਾਪਾ ਮੈਲ ਧੋਏ, ਅੰਮ੍ਰਿਤ ਸਾਚਾ ਨਾਉ ਉਥੇ ਜਾਪੀਏ, ਮਨ ਕੋ ਹੋਏ ਸੰਤੋਖ ਭੂਖਾ ਧਰਾਪੀਏ। ਉਸ ਦੀ ਮੱਤ ਦੀ ਸੰਗਤ ਕਰਕੇ ਜੀਵ ਕਿਰਪਾ ਗ੍ਰਹਿਣ ਕਰਦਾ ਹੈ। ਉਸ ਮਨ ਦੀ ਸੰਗਤ ਵਿੱਚ ਜੀਵ ਪਾਪਾਂ ਦੀ ਮੈਲ ਧੋ ਕੇ ਪਰਮਾਰਥ ਦੇ ਰਾਹ ਤੇ ਵਿਗਾਸ ਕਰਦਾ ਹੈ। ਉਸ ਦੀ ਸੰਗਤ ਵਿੱਚ ਅਮਰ ਕਰਨ ਵਾਲੇ ਸੱਚੇ ਨਾਮ ਦੀ ਸੋਝੀ ਆਉਂਦੀ ਹੈ। ਤ੍ਰਿਸ਼ਨਾ ਦੇ ਮਾਰੇ ਮਨੁੱਖ ਦੇ ਮਨ ਵਿੱਚ ਸੰਤੋਖ ਆ ਜਾਂਦਾ ਹੈ ਤੇ ਉਸ ਦੀ ਦੁਨਿਆਵੀ ਖਾਹਿਸ਼ਾਂ ਦੀ ਲਾਲਸਾ ਮੁੱਕ ਜਾਂਦੀ ਹੈ। ਜਿਸ ਘਟ ਵਸਿਆ ਨਾਉ ਤਿਸ ਬੰਧਨ ਕਾਟੀਏ, ਗੁਰ ਪ੍ਰਸਾਦ ਕਿਨੇ ਵਿਰਲੇ ਹਰ ਤਨ ਖਾਟੀਏ। ਕਿਸੇ ਵਿਰਲੇ ਮਨੁੱਖ ਨੇ ਹੀ ਗੁਰੂ ਦੀ ਕਿਰਪਾ ਦੇ ਨਾਲ ਹਰ ਧਨ ਕਮਾਇਆ ਹੈ। ਜਿਸ ਨੇ ਹਰ ਧਨ ਦਾ ਲਾਹਾ ਲਿਆ ਹੈ, ਉਸ ਦੇ ਹਿਰਦੇ ਵਿੱਚ ਨਾਮ ਵਸ ਜਾਂਦਾ ਹੈ ਅਤੇ ਉਸ ਦੇ ਮਾਇਆ ਵਾਲੇ ਬੰਧਨ ਕੱਟੇ ਜਾਂਦੇ ਹਨ। ਸ਼ਲੋਕ ਮਹਿਲਾ ਪੰਜਵਾਂ। ਮਨ ਮੇ ਚਿਤਵੋ ਚਿਤਵਣੀ ਉਦਮ ਕਰੋ ਉਠ ਨੀਤ, ਹਰ ਕੀਰਤਨ ਕਾ ਆਹਰੋ ਹਰ ਦੇਹੁ ਨਾਨਕ ਕੇ ਮੀਤ। ਹੇ ਸੱਚੇ ਪਾਤਸ਼ਾਹ, ਮੈਂ ਮਨ ਵਿੱਚ ਲੋਚਦਾ ਹਾਂ, ਮੇਰੇ ਤੇ ਕਿਰਪਾ ਕਰ, ਮੈਂ ਹਰ ਰੋਜ਼ ਹਰ ਵੇਲੇ ਤੇਰੇ ਨਾਮ ਦਾ ਸਿਮਰਨ ਕਰ ਸਕਾਂ। ਮੈਨੂੰ ਹਰ ਜਸ ਕਰਨ ਦੀ ਸਮਰੱਥਾ ਬਖਸ਼। ਨਾਨਕ ਦੇ ਸਹਾਇਕ ਪਰਮਾਤਮਾ ਮਿਹਰ ਕਰ। ਮਹਿਲਾ ਪੰਜਵਾਂ। ਦ੍ਰਿਸ਼ਟ ਧਾਰ ਪ੍ਰਭ ਰਾਖਿਆ, ਮਨ ਤਨ ਰਤਾ ਮੂਲ, ਨਾਨਕ ਜੋ ਪ੍ਰਭ ਭਾਣੀਆਂ ਮਰੋ ਵਸਾਰੀ ਸੂਲ। ਜਿਨ੍ਹਾਂ ਤੇ ਗੁਰੂ ਨੇ ਨਜ਼ਰ ਕੀਤੀ ਉਹੀ ਪ੍ਰਭੂ ਨੂੰ ਭਾ ਗਈਆਂ। ਜਿਨ੍ਹਾਂ ਨੂੰ ਪ੍ਰਭੂ ਨੇ ਮਿਹਰ ਦੀ ਨਜ਼ਰ ਕਰਕੇ ਆਪਣੇ ਨਾਲ ਜੋੜ ਲਿਆ, ਉਹਨਾਂ ਦਾ ਮਨ ਤੇ ਤਨ ਪ੍ਰਭੂ ਪ੍ਰੇਮ ਵਿੱਚ ਰਤਾ ਰਹਿੰਦਾ ਹੈ। ਪਰ ਹੇ ਨਾਨਕ, ਮੈਂ ਅਭਾਗਣ ਦੁੱਖ ਵਿੱਚ ਮਰ ਰਹੀ ਹਾਂ, ਹੇ ਪ੍ਰਭੂ ਮੇਰੇ ਤੇ ਕਿਰਪਾ ਕਰ। ਰਤੇ ਸੇਈ ਜੇ ਮੁਖ ਨਾ ਮੁੜਨ, ਜਿਨੀ ਛਿਆਤਾ ਸਾਈ, ਝਰ ਝਰ ਪਵਦੇ ਕੱਚੇ ਬਿਰਹੀ, ਜਿਨ੍ਹਾਂ ਕਾਰ ਨਾ ਆਈ। ਹੇ ਭਾਈ, ਉਹ ਮਨੁੱਖੀ ਪ੍ਰੇਮ ਰਾਗਾਂ ਵਿੱਚ ਰੰਗੇ ਹੋਏ ਹਨ ਜਿਨ੍ਹਾਂ ਨੇ ਮਾਲਕ ਪ੍ਰਭੂ ਨਾਲ ਡੂੰਘੀ ਸਾਂਝ ਪਾਈ ਹੋਈ ਹੈ। ਉਹ ਕਦੇ ਵੀ ਪ੍ਰਭੂ ਦੀ ਯਾਦ ਨੂੰ ਨਹੀਂ ਭੁਲਾਉਂਦੇ। ਪਰ ਜਿਨ੍ਹਾਂ ਨੂੰ ਪ੍ਰੇਮ ਦੀ ਦਵਾਈ ਮੁਆਫਕ ਨਹੀਂ ਆਉਂਦੀ, ਭਾਵ ਠੀਕ ਅਸਰ ਨਹੀਂ ਕਰਦੀ, ਉਹ ਕਮਜ਼ੋਰ ਪ੍ਰੇਮ ਵਾਲੇ ਮਨੁੱਖ ਪ੍ਰਭੂ ਚਰਨਾਂ ਨਾਲੋਂ ਇਉਂ ਟੁੱਟਦੇ ਹਨ ਜਿਵੇਂ ਕਮਜ਼ੋਰ ਫਲ ਕੱਚੇ ਹੀ ਟਾਹਣੀ ਨਾਲੋਂ ਟੁੱਟ ਜਾਂਦੇ ਹਨ। ਗੁਰ ਕੇ ਸ਼ਬਦ ਅਰਾਧੀਏ, ਨਾਮ ਰੰਗ ਬੈਰਾਗ, ਜੀਤੇ ਪੰਚ ਬੁਰਾਈਆਂ, ਨਾਨਕ ਸਫਲ ਮਾਰੂ ਇਹ ਰਾਗ।
ਗੁਰੂ ਦੇ ਉਪਦੇਸ਼ ਨਾਲ ਜੁੜ ਕੇ ਪ੍ਰਭੂ ਦੇ ਨਾਮ ਦੀ ਬਰਕਤ ਨਾਲ ਮਨ ਵਿੱਚ ਵਿਕਾਰਾਂ ਵੱਲੋਂ ਉਪਰਾਮਤਾ ਪੈਦਾ ਹੋ ਜਾਂਦੀ ਹੈ। ਜੇਕਰ ਮਨ ਗੁਰੂ ਦੇ ਉਪਦੇਸ਼ ਨੂੰ ਯਾਦ ਰੱਖੇ ਤਾਂ ਕਮਾਦਿਕ ਪੰਜੇ ਵੈਰੀ ਵਸ ਵਿੱਚ ਆ ਜਾਂਦੇ ਹੈ। ਗੁਰੂ ਦਾ ਪ੍ਰੇਮ ਹੀ ਵਿਕਾਰੀ ਰੰਗਾਂ ਨੂੰ ਮਾਰ ਮੁਕਾਉਣ ਵਾਲੀ ਸਫਲ ਦਵਾਈ ਹੈ। ਆਪਣੀ ਨਜ਼ਰ ਨਿਹਾਲ ਆਪੇ ਲਿਓ ਲਾਏ, ਜਨ ਦਿਓ ਮਤੀ ਉਪਦੇਸ਼ ਵਿੱਚੋਂ ਭਰਮ ਜਾਏ। ਹੇ ਪ੍ਰਭੂ, ਤੂੰ ਆਪਣੀ ਮਿਹਰ ਦੀ ਨਿਗਾਹ ਕਰ ਤੇ ਆਪ ਹੀ ਆਪਣੇ ਸੇਵਕਾਂ ਨੂੰ ਆਪਣੇ ਚਰਨਾਂ ਵਿੱਚ ਜੋੜੀ ਰੱਖ। ਆਪਣੇ ਸੇਵਕ ਨੂੰ ਉਹ ਅਕਲ ਤੇ ਉਹ ਸਿੱਖਿਆ ਦੇ ਜਿਸ ਦੇ ਰਾਹੀਂ ਮੇਰੇ ਅੰਦਰੋਂ ਭਟਕਣਾ ਭਰਮ ਦੂਰ ਹੋ ਜਾਵੇ। ਮਹਿਲਾ ਪੰਜਵਾਂ। ਸਿਮਰਤ ਸਿਮਰਤ ਪ੍ਰਭ ਆਪਣਾ ਸਭ ਫਲ ਪਾਏ ਆਏ, ਨਾਨਕ ਨਾਮ ਅਰਾਧਿਆ ਗੁਰ ਪੂਰੇ ਦੀਆ ਮਿਲਾਏ। ਜਿਸ ਮਨੁੱਖ ਨੇ ਪੂਰੇ ਗੁਰੂ ਦੇ ਰਾਹੀਂ ਪ੍ਰਭੂ ਦਾ ਨਾਮ ਸਿਮਰਿਆ, ਗੁਰੂ ਨੇ ਉਸ ਨੂੰ ਪ੍ਰਭੂ ਨਾਲ ਮਿਲਾ ਦਿੱਤਾ ਹੈ। ਉਸ ਜੀਵ ਦੀਆਂ ਜਗਤ ਵਾਲੀਆਂ ਸਾਰੀਆਂ ਵਾਸ਼ਨਾਵਾਂ ਮੁੱਕ ਗਈਆਂ, ਉਸ ਨੂੰ ਪਰਮਾਤਮਾ ਦੇ ਨਾਮ ਦਾ ਫਲ ਹਾਸਲ ਹੋ ਜਾਂਦਾ ਹੈ। ਸ਼ਲੋਕ ਮਹਿਲਾ ਪੰਜਵਾਂ। ਕਾਮ ਕ੍ਰੋਧ ਲੋਭ ਛੋਡੀਐ, ਦੀਜੇ ਅਗਨ ਜਲਾਏ, ਜੀਵ ਦਇਆ ਨਿਤ ਜਾਪੀਏ, ਨਾਨਕ ਸਾਚਾ ਨਾਉ। ਸੁੱਖਾਂ ਦੀ ਕਾਮਨਾ, ਲਾਲਚ, ਵਿਕਾਰ ਅਤੇ ਤ੍ਰਿਸ਼ਨਾ ਨੂੰ ਛੱਡ ਕੇ ਨਾਨਕ ਦੇ ਸੱਚੇ ਨਾਮ ਨੂੰ ਜਦੋਂ ਤੱਕ ਜਿਉਂਦਾ ਹਾਂ ਉਦੋਂ ਤੱਕ ਸਿਮਰਦਾ ਰਹਾਂ। ਪੂਜੋ ਗੁਰ ਕੇ ਪੈਰ, ਦੁਰਮਤ ਜਾਏ ਜਰ, ਸਾਧ ਜਨਾਂ ਕੇ ਸੰਗ ਭਵਜਲ ਬਿਖਮ ਤਰ। ਹੇ ਜੀਵ, ਸਤਿਗੁਰ ਦੇ ਪੈਰ ਪੂਜ, ਭਾਵ ਗੁਰੂ ਦਾ ਆਸਰਾ ਲੈ, ਇਸ ਤਰ੍ਹਾਂ ਤੇਰੀ ਭੈੜੀ ਮੱਤ ਦੂਰ ਹੋ ਜਾਵੇਗੀ। ਗੁਰਮੁਖਾਂ ਦੀ ਸੰਗਤ ਵਿੱਚ ਰਹਿ ਕੇ ਇਹ ਮਾਇਆ ਦਾ ਬਖੇੜਾ ਸਮੁੰਦਰ ਤਰ ਜਾਈਦਾ ਹੈ।
ਵਾਹਿਗੁਰੂ ਕਿਰਪਾ ਕਰੇ, ਸੋਝੀ ਬਖਸ਼ੇ, ਸਮੱਤ ਬਖਸ਼ੇ, ਬਾਣੀ ਪੜ੍ਹਨ ਸੁਣਨ ਮੰਨਣ ਦੀ ਸਮਰੱਥਾ ਦੇ ਕੇ ਸਾਡੇ ਮਨ ਨੂੰ ਬਾਣੀ ਦਾ ਰੂਪ ਬਣਾ ਦੇਵੇ।